ਲਾਂਗੇ। ਟੈਰਰਿਸਟ ਹੈ ਨੇ, ਆਤੰਕਵਾਦੀ ਆ, ਆਤੰਕਵਾਦੀ ਤਾਂ ਨਹੀਂ ਹੈਗੇ, ਇੰਨਾ ਤਕੜਾ ਸਿਸਟਮ ਕਾਹਦੇ ਕਰਿਆ ਵਾ।
ਖਾਕੀ ਕੱਚਾ ਇਹਨਾਂ ਨੂੰ ਤਹਿ ਲਾ ਕੇ ਮੋੜੋਗੇ ਜਾਂ ਪਾੜ ਕੇ ਮੋੜ ਦੇਣਾ?
ਉਹ ਖਾਕੀ ਕੱਛਾ ਤਾਂ ਪਾਟੀ ਪਿਆ, ਰੱਬ ਕਰਿਆ ਵੇ ਹਰ ਬੂਰ ਚ ਪਾੜ ਜੇ। ਇਹਨਾਂ ਨੇ ਜ਼ੁਲਮ ਹੀ ਇੰਨੇ ਕਰਤੇ ਆ। ਖਾਕੀ ਕੱਛਾ ਇਹਨਾਂ ਦੇ ਵੀ ਪਾਇਆ ਹੋਇਆ ਨਕਲੀ ਇਨਕਲਾਬਾਂ ਬਾਬੀਆਂ ਦੇ।
ਸਿੱਖਾਂ ਨੂੰ ਨਾ ਦੱਬਣੇ ਨੂੰ ਫਿਰਾਂ, ਪਰ ਇਹਨਾਂ ਨੂੰ ਇੱਕ ਗੱਲ ਸਮਝ ਆਣੀ ਚਾਹੀਦੀ ਹੈ, ਨਿਉ ਨਹੀਂ ਦੱਬਦੇ ਹੈਗੇ। Punjab ਕਾ ਯੂਥ ਹੈ, Punjab ਕਾ ਬਜ਼ੁਰਗ ਹੈ।
ਲੋਕੋ ਉੱਠੋ ਖੜੋ, ਆਪਦੇ ਹੱਕਾਂ ਖਾਤਰ ਲੜੋ।
ਸਾਰੀ ਤਾਂ ਸੈਂਟਰ ਦੇ ਥੱਲੇ ਆ ਗਈ ਇਹ। ਤੁਸੀਂ ਆਪ ਦੱਸੋ, 90 ਤੋਂ 31 ਕਰਕੇ ਡਿਕਟੇਟਰਸ਼ਿਪ ਨਹੀਂ ਰਹੀ, ਹੋਰ ਤਾਂ ਕੀ ਰਹਿ ਗਈ ਇਹ?
ਚਿੱਟੀਆਂ ਦਾੜੀਆਂ ਹੋ ਗਈਆਂ, ਇੱਥੇ ਪੜਾਉਂਦੇ ਬੁੜੇ ਹੋ ਗਏ, ਸਾਡੇ ਵੇਲੇ ਸਾਡੇ ਪਿਓ ਦਾਦੇ ਪੜਾਉਂਦੇ ਨੇ। ਉਹ ਕਿਉਂ ਨਹੀਂ ਆ ਕੇ ਸਟੂਡੈਂਟਾਂ ਦੀ ਮੋਢੇ ਤੇ ਨਾਲ ਖੜਦੇ ਵੀ ਚਲੋ ਅਸੀਂ ਤੁਹਾਡੇ ਨਾਲ? ਦੱਸ ਕਾਹਤੋਂ ਨਹੀਂ ਖੜਦੇ?
ਸੈਂਟਰ ਬਈ ਉਹ ਜਿਹੜੀ ਸਾਜ਼ਿਸ਼ਾਂ ਇਹ ਉਹ ਹਿਲਾਣੇ ਵਾਸਤੇ ਹੀ ਹੋ ਰਹੀਆਂ, Punjab ਨੂੰ ਖਤਮ ਕਰਨੇ ਵਾਸਤੇ ਹੀ ਹੋ ਰਿਹਾ।
ਦਿੱਲੀ ਵਾਲਾ ਮਾਹੌਲ ਬਣੂਗਾ, ਜ਼ਰੂਰ ਬਣੂਗਾ ਜੇ ਇਹਨਾਂ ਨੇ ਨੋਟੀਫਿਕੇਸ਼ਨ ਨਾ ਵਾਪਸ ਲਿਆ।
ਬਾਅਦ ਮਾ ਲੜਨੇ ਨੂੰ ਮਰਨੇ ਨੂੰ ਸਟੂਡੈਂਟ ਰਹਿ ਜੀ ਹੈ, ਕਿਸਾਨ ਰਹਿ ਜੀ ਹੈ, ਜਵਾਨ ਰਹਿ ਜੀ ਹੈ। Punjab ਕੇ ਪੁਆਧ ਕੇ ਵਾਲਿਆਂ ਨੇ ਗਰਾਹੀ ਇਕੱਠੀ ਢਾਲ ਕਹਿੰਦੇ ਆ ਜਿਸ ਨੂੰ, ਉਹ ਇਕੱਠੀ ਕਰਕੇ ਉਹ ਯੂਨੀਵਰਸਿਟੀ ਬਣਾਈ ਹੈ। ਇਹਨੂੰ ਹੱਥ ਮੇ ਕਿਸ ਤਰ੍ਹਾਂ ਜਾਣ ਦੇ ਦਿਆਂ ਬਾਈ?
ਤਾਂ ਬਾਈ Parvinder ਸਿੰਘ ਝੋਟਾ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਪਹੁੰਚੇ ਨੇ। ਵੱਡੀ ਕਾਲ ਤੋਂ ਬਾਅਦ ਮੋਰਚਾ ਦੂਜੇ ਦਿਨ ਦੇ ਵਿੱਚ ਦਾਖਲ ਹੋ ਗਿਆ। ਤਾਂ ਬਾਈ ਜੀ ਨਾਲ ਗੱਲਬਾਤ ਕਰਦੇ ਆਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾਲ ਨੇ ਭਰਾ?
ਹਾਂ ਹਾਂ, ਬਹੁਤ ਵਧੀਆ ਜੀ।
ਇੱਥੇ ਆਏ ਹੋ ਵੀਰੇ, ਕਿੱਦਾਂ ਦਾ ਮਾਹੌਲ ਦੇਖਦੇ ਹੋ?
ਮਾੜਾ ਗਾਂਹ ਹੋਇਆ
ਕੋਈ ਗੱਲ ਨਹੀਂ, ਕੀ ਮਾਹੌਲ ਦੇਖਦੇ ਹੋ, ਕੀ ਸੁਨੇਹਾ ਦਿੰਦੇ ਹੋ ਲੋਕਾਂ ਨੂੰ?
ਮਾਹੌਲ। ਲੋਕਾਂ ਨੂੰ ਸੁਨੇਹਾ ਇਹ ਆ ਵੀ ਲੋਕੋ ਉੱਠੋ ਖੜੋ, ਆਪਦੇ ਹੱਕਾਂ ਖਾਤਰ ਲੜੋ, ਬੱਚਿਆਂ ਦਾ ਸਾਥ ਦਿਓ। ਸਾਡੇ ਭਰਾ ਸਾਡੇ ਬੱਚੇ ਲੜ ਰਹੇ ਨੇ। ਰਾਜਨੀਤੀ ਨੂੰ ਦਰਕਨਾਰ ਰੱਖ ਕੇ ਕੋਈ ਵੀ ਹੁੱਲੜਬਾਜ਼ੀ ਤੋਂ ਬਚ ਕੇ ਲੜਨਾ ਨਹੀਂ, ਕੋਈ ਮਾੜਾ ਕੰਮ ਨਹੀਂ ਕਰਨਾ, ਬਸ ਇੱਕ ਆਪਦੇ ਹੱਕ ਲੈਣੇ ਆ, ਉਹ ਸ਼ਾਂਤਮਈ ਢੰਗ ਨਾਲ ਜਿਵੇਂ ਇਹ ਬੈਠੇ ਨੇ, ਜਿਵੇਂ ਬੱਚੇ ਸਟੂਡੈਂਟ ਲੈਂਦੇ ਹੁੰਦੇ। ਇਹ ਸਟੂਡੈਂਟਾਂ ਦੀ ਲੜਾਈ ਆ, ਨਾ ਕਿ ਕੋਈ ਹੋਰ ਲੜਾਈ ਆ। ਇਹਨਾਂ ਨੇ ਬੱਚਿਆਂ ਨੇ ਪੜ੍ਹ ਲਿਖ ਕੇ ਅਫਸਰ ਬਣਨਾ, ਮੇਰੇ ਵਰਗੇ ਬੁੱਢੇ ਖੋੜੇ ਦਾ ਕੁਛ ਨਹੀਂ ਜਾਣਾ। ਸੋ ਉਰੇ ਆ ਕੇ ਉਨੀ ਕੁ ਗੱਲ ਕਰੀ ਜਾਵੇ ਜਿੰਨੀ ਕੁ ਜਾਇਜ਼ ਤੇ ਯੋਗ ਹੋਵੇ, ਇਹਨਾਂ ਦੀ ਸਪੋਰਟ ਕਰੀ ਜਾਵੇ। ਸਪੋਰਟ ਬਾਹਰੋਂ, ਜਿਵੇਂ ਉਹ ਟਰਾਲੀ ਨਹੀਂ ਅੜ ਜਾਂਦੀ ਗੱਡਾ ਆਲਾ ਮੋਢਾ ਲਾ ਆਂਦਾ ਉਵੇਂ, ਨਾ ਕਿ ਕੋਈ ਹੁੱਲੜਬਾਜ਼ੀ, ਕੋਈ ਲੜਾਈ ਝਗੜਾ ਨਾ ਕਰੋ, ਕੁਛ ਨਾ ਕਰੋ। ਜੇ ਰੋਕਦੇ ਨੇ ਕਿੰਨਾ ਕੁ ਦਿਨ ਰੋਕ ਲੈਣਾ, ਇੱਕ ਦਿਨ ਦੋ ਦਿਨ।
ਤਾਂ ਮੈਂ ਤੁਹਾਡੀ ਸਪੀਚ ਸੁਣੀ, ਤੁਸੀਂ ਕਿਹਾ ਖਾਕੀ ਕੱਛਾ ਮੋੜਾਂਗੇ। ਖਾਕੀ ਕੱਛਾ ਇਹਨਾਂ ਨੂੰ ਤਹਿ ਲਾ ਕੇ ਮੋੜੋਗੇ ਜਾਂ ਪਾੜ ਕੇ ਮੋੜ ਦੇਣਾ?
ਉਹ ਖਾਕੀ ਕੱਛਾ ਤਾਂ ਪਾਟੀ ਪਿਆ, ਰੱਬ ਕਰਿਆ ਵੇ ਹਰ ਬੂਰ ਚ ਪਾੜ ਜੇ। ਇਹਨਾਂ ਨੇ ਜ਼ੁਲਮ ਹੀ ਇੰਨੇ ਕਰਤੇ ਆ। ਖਾਕੀ ਕੱਛਾ ਇਹਨਾਂ ਦੇ ਵੀ ਪਾਇਆ ਹੋਇਆ, ਨਕਲੀ ਇਨਕਲਾਬਾਂ ਬਾਬੀਆਂ ਦੇ ਸਭ ਤੋਂ ਮਾੜੇ ਨੇ ਇਹ, ਹਨਾ। ਅੱਗੇ ਦਾ ਰੁਪਈਆ ਆਸਟ੍ਰੇਲੀਆ ਪਹੁੰਚ ਗਿਆ ਇਹਨਾਂ ਦਾ। ਚੋਰ ਇਹ ਨਸ਼ਾ ਵੇਚਣ ਚ ਇਹ ਮੂਹਰੇ, ਗੁੰਡਾਗਰਦੀ ਇਹ ਕਰਦੇ ਨੇ, ਦੂਜੇ ਦਿਨ ਐਨਕਾਊਂਟਰ ਝੂਠਾ ਸਾਡੇ ਬੱਚਿਆਂ ਦਾ ਇਹ ਕਰਦੇ ਨੇ, ਹਨਾ। ਕਿਹਦੇ ਸ਼ਹਿ ਤੇ ਹੋ ਰਹੇ ਨੇ? ਇੱਕ ਬੱਚਾ ਤਾਂ ਇਹ ਦੂਜੇ ਨੂੰ ਫੜ ਕੇ ਮਾਰ ਦਿੰਦੇ ਨੇ। ਉਹ ਇੱਕ MLA ਇਹਨਾਂ ਦਾ ਫੁੱਫੜ ਕਿਵੇਂ ਪਹੁੰਚ ਗਿਆ ਉੱਥੇ ਆਸਟ੍ਰੇਲੀਆ?
ਉਹ ਕਿਵੇਂ ਵਗ ਗਿਆ ਰੈੱਡ ਉਹਦਾ ਉਹ ਜਾਰੀ ਕਰਾ। ਸਭ ਮੂਰਖ ਬਣਾ ਰਹੇ ਨੇ ਹਨਾ, ਸਿਆਸਤਖੋਰ ਲੋਕ ਨੇ, ਇਹਨਾਂ ਨੇ ਸਿਆਸਤ ਕਰ ਰਹੇ, ਇਹਨਾਂ ਨੂੰ ਕੁਰਸੀ ਚਾਹੀਦੀ ਹੈ, ਲੋਕਾਂ ਦੇ ਹੱਕਾਂ ਦਾ ਕੋਈ ਭਾਅ ਨਹੀਂ। ਇੱਥੇ ਬੱਚਿਆਂ ਨੇ ਪੜ੍ਹਨਾ, ਸਾਡਿਆਂ ਨੇ, ਸਾਡੇ ਭਰਾ ਵੀ ਪੜ੍ਹ ਕੇ ਗਏ ਨੇ, ਅਸੀਂ ਵੀ ਪੜ੍ਹੇ ਆ, ਅੱਗੇ ਸਾਡੇ ਬੱਚਿਆਂ ਨੇ ਵੀ ਪੜ੍ਹਨਾ। ਅਸੀਂ ਚਾਹੁੰਦੇ ਹਾਂ ਔਰ ਇਹ ਫਿਊਚਰ ਬ੍ਰਾਈਟ ਹੋਵੇ, ਕੋਈ ਉਹ ਨਾ ਹੋਵੇ।
ਬਾਈ ਜੀ, ਚੋਣਾਂ ਦਾ ਮੁੱਦਾ ਉੱਠਿਆ ਇੱਥੇ ਕਿ ਸੈਨੇਟ ਦੀਆਂ ਚੋਣਾਂ ਨਹੀਂ ਹੋ ਰਹੀਆਂ। ਪਿਛਲੇ 2 ਸਾਲ ਤੋਂ ਮੈਂ ਇੱਥੇ ਸੁਣਿਆ ਕਿ ਸੈਨੇਟ ਦੀਆਂ ਚੋਣਾਂ ਹੋਈਆਂ ਹੀ ਨਹੀਂ।
ਹਾਂ ਹਾਂ,
ਬਿਨਾਂ ਸੈਨੇਟ ਤੋਂ ਯੂਨੀਵਰਸਿਟੀ ਚੱਲ ਰਹੀ ਹੈ, ਕਿਤੇ ਨਾ ਕਿਤੇ ਵੀਸੀ ਦੀ ਡਿਕਟੇਟਰਸ਼ਿਪ ਚੱਲ ਰਹੀ ਹੈ ਫਿਰ ਇੱਥੇ।
ਤੇ ਡਿਕਟੇਟਰਸ਼ਿਪ ਹੈਗੀ ਆ ਹੁਣ, ਡਿਕਟੇਟਰਸ਼ਿਪ ਹੀ ਮੰਨ। ਜਦੋਂ 31 91 ਸੀ, ਪਹਿਲਾਂ 31 ਕਰਤੇ ਇਹਨਾਂ ਨੇ, ਉਹ 31 ਚੋਂ ਵੀ ਉਹ ਹੁਣ ਤੂੰ ਡਿਕਟੇਟਰਸ਼ਿਪ ਦਾ ਸਿੰਪਲ ਜਿਹਾ ਫੰਡਾ ਲਾ ਲੈ। ਹੁਣ ਉਰੇ ਕਿੰਨੇ ਪ੍ਰੋਫੈਸਰ ਨੇ, ਐਡੀ ਐਡੀਆਂ ਦਾੜੀਆਂ ਵਾਲੇ ਨੇ, ਚਿੱਟੀਆਂ ਦਾੜੀਆਂ ਹੋ ਗਈਆਂ, ਇੱਥੇ ਪੜ੍ਹਾਉਂਦੇ ਬੁੜੇ ਹੋ ਗਏ, ਸਾਡੇ ਵੇਲੇ ਸਾਡੇ ਪਿਓ ਦਾਦੇ ਪੜ੍ਹਾਉਂਦੇ ਨੇ। ਉਹ ਕਿਉਂ ਨਹੀਂ ਆ ਕੇ ਸਟੂਡੈਂਟਾਂ ਦੀ ਮੋਢੇ ਤੇ ਨਾਲ ਖੜਦੇ ਵੀ ਚਲੋ ਅਸੀਂ ਤੁਹਾਡੇ ਨਾਲ? ਦੱਸ ਕਾਹਤੋਂ ਨਹੀਂ ਖੜਦੇ? ਉਹਨਾਂ ਤਨਖਾਹਾਂ ਬੰਦ ਹੋਣਗੀਆਂ। ਸਾਡੀ ਭਰਾ ਨੇ, ਸਾਡੀ ਬੱਚੇ ਜਿਹੜੇ ਸਾਹਮਣੇ ਖੜੇ ਨੇ ਖਾਕੀ ਵਰਦੀਆਂ 'ਚ ਹੈਗੇ ਨੇ, ਸ਼ਾਮ ਨੂੰ ਜਾ ਕੇ ਕੋਈ ਇਹਨਾਂ ਨੂੰ ਮੱਝਾਂ ਨੂੰ ਪਾਣੀ ਪਾਊ, ਕੋਈ ਬਾਪੂ ਨੂੰ ਪੁੱਛੂ ਬਾਪੂ ਕਿੰਨੇ ਵਜੇ ਪਾਣੀ ਦੀ ਵਾਰੀ ਹੈ। ਇਹ ਸਾਡੇ ਵਿਰੁੱਧ ਕਿਉਂ ਖੜਦੇ ਨੇ? ਤਨਖਾਹਾਂ ਮਿਲਦੀਆਂ ਨੇ ਭਾਈ, ਕੰਮ ਕਰਨਾ ਅਗਲੇ ਨੇ ਹਨਾ।
ਯੂਨੀਵਰਸਿਟੀ ਦੇ ਮੁੱਦੇ ਤੇ ਪੰਜਾਬ ਸਰਕਾਰ ਨੂੰ ਕਿੱਥੇ ਖੜੇ ਦੇਖਦੇ ਹੋ? ਕੱਲ ਭਗਵੰਤ ਸਿੰਘ ਮਾਨ ਨੇ ਯਾਤਰਾ ਸ਼ੁਰੂ ਕਰੀ ਹੈ, ਬੱਸ ਨੂੰ ਹਰੀ ਝੰਡੀ ਦਿੱਤੀ ਹੈ।
ਕਾਹਦੀ ਬੱਸ ਨੂੰ? ਨਸ਼ੇ ਵਾਲੀ ਨੂੰ?
ਨਹੀਂ ਨਹੀਂ, ਜੇ ਸ਼ਰਧਾਲੂ ਗਏ ਨੇ।
ਮੈਂ ਕਿਹਾ ਨਸ਼ਾ ਨਸ਼ਾ ਭਰ ਕੇ ਤੁਰਿਆ ਕਿਸੇ ਪਾਸੇ ਹੈ।
ਨਹੀਂ ਨਹੀਂ
ਨਹੀਂ, ਉਹ ਨਹੀਂ ਮੈਨੂੰ ਪਤਾ, ਮੈਂ ਤਾਂ ਧਿਆਨ ਨੀ ਦਿੰਦਾ। ਉਹ ਯਾਰ ਨਸ਼ੇ ਹੀ ਰੋਕ ਦੇਣ ਯਾਰ, ਗਲੀ ਗਲੀ ਨਸ਼ਾ, ਘਰ ਘਰ ਨਸ਼ਾ, ਰੋਜ਼ ਮੌਤਾਂ ਹੁੰਦੀਆਂ ਨੇ ਰੋਜ਼। ਇੱਕ ਸ਼ਹਿਰ 'ਚ 10 5 ਜ਼ਿਲ੍ਹੇ 'ਚ 10 ਮੌਤਾਂ ਲਾਜ਼ਮੀ ਨੇ, ਤੇ ਦਿਖਾ ਨਹੀਂ ਰਹੇ, ਸ਼ੋਅ ਨਹੀਂ ਕਰ ਰਹੇ।
ਤਾਂ ਬਾਈ ਜੀ, ਗਾਹਾਂ ਕੋਈ ਵੱਡੀ ਕਾਲ ਆਉਂਦੀ ਆ ਤਾਂ ਹਾਜ਼ਰੀ ਲਵਾਓਗੇ? ਕੱਲ ਤੁਸੀਂ ਹਾਜ਼ਰ ਨਹੀਂ ਦਿਖੇ।
ਜਮਾ ਕੱਲ ਬਾਈ ਮੇਰੀ ਤਰੀਕ ਸੀ, ਝੂਠੇ ਪਰਚੇ ਦੀ ਪਾਈ ਹੋਈ, ਮੇਰੇ ਵਾਰੰਟ ਕੱਢੇ ਹੋਈ ਗ੍ਰਿਫਤਾਰੀ। ਜੇ ਮੈਂ ਨਾ ਜਾਂਦਾ ਤਾਂ ਮੈਂ 50,000 ਰੁਪਏ ਕਿਤੋਂ ਮੰਗਦਾ ਜ਼ਮਾਨਤ ਕਰਾਉਣ ਵਾਸਤੇ? 17 18 ਪਰਚੇ ਪਰ ਕੇ ਨੇ। ਉਹ ਨਸ਼ਾ ਰੋਕਣ ਦੀ ਆ, ਕੋਈ ਲੜਾਈ ਝਗੜਾ ਮੈਂ ਕਿਸੇ ਦੇ ਡਾਂਗ ਨਹੀਂ ਮਾਰੀ ਜਾਂ ਕਿਸੇ ਤੋਂ ਫਿਰੌਤੀ ਨਹੀਂ ਮੰਗੀ। ਉਹ ਕੱਲ ਤਰੀਕ ਸੀ, ਵਾਰੰਟ ਆਏ ਸੀ, ਜੇ ਮੈਂ ਨਾ ਜਾਂਦਾ ਤਾਂ ਮੈਂ ਇੱਥੇ ਅੱਜ ਵੀ ਆ ਗਿਆ, ਕੱਲ ਨੂੰ ਫੇਰ ਆ ਜਾਊਂਗਾ, ਅੱਗੇ ਨਾ ਤਰੀਕ ਹੋਈ ਫੇਰ ਆ ਜਾਂਗੇ, ਨਹੀਂ ਧਰਨਾ ਚੱਲਦਾ ਰਹਿਣਾ, ਆਪਾਂ ਹਾਜ਼ਰ ਸਦਾ ਯਾਰ।
ਕਿਤੇ ਨਾ ਕਿਤੇ ਦਿੱਲੀ ਵਾਲਾ ਮਾਹੌਲ ਬਣਿਆ ਦੇਖ ਰਹੇ ਹੋ ਇੱਥੇ।
ਦਿੱਲੀ ਵਾਲਾ ਮਾਹੌਲ ਬਣੂਗਾ, ਜ਼ਰੂਰ ਬਣੂਗਾ ਜੇ ਇਹਨਾਂ ਨੇ ਨੋਟੀਫਿਕੇਸ਼ਨ ਨਾ ਵਾਪਸ ਲਿਆ। ਆਪਾਂ ਤਾਂ ਕਹਿੰਦੇ ਆ ਸਟੂਡੈਂਟ ਪੜ੍ਹਨ ਵਾਲੇ ਇਹਨਾਂ ਦੀ ਪੜ੍ਹਾਈ ਨਾ ਖਰਾਬ ਕਰੀ ਚੱਲੇ, ਛੇਤੀ ਵਾਪਸ ਲੈ ਲੈਣਾ, ਕਿਉਂ ਬੱਚਿਆਂ ਦਾ ਭਵਿੱਖ ਖਰਾਬ ਦਾਅ ਤੇ ਲਾਉਂਦੇ ਨੇ।
ਅੱਜ ਸੁਣਿਆ ਕਿ ਸ਼ਾਮ ਨੂੰ ਬਾਈ ਸ਼ਮੀਤ ਨੇ ਦੱਸਿਆ ਕਿ ਸ਼ਾਮ ਨੂੰ ਵੀਸੀ ਨਾਲ ਮੀਟਿੰਗ ਹੈ, ਸ਼ਾਇਦ ਚੱਲ ਰਹੀ ਹੋਵੇ ਮੀਟਿੰਗ, ਤੇ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਤੁਹਾਨੂੰ ਕੀ ਲੱਗਦਾ ਕਿ ਹੋਊਗਾ ਵਾਪਸ, ਸੈਂਟਰ ਸਰਕਾਰ ਝੁਕੇਗੀ ਜਾਂ ਨਹੀਂ?
ਹਾਂ ਹਾਂ, ਜੋ ਵੀ ਹੋਵੇ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਰਾਮਦਾਸ ਅੱਗੇ ਇੱਕ ਅਰਦਾਸ ਕਰਦੇ ਕਿ ਚੰਗਾ ਹੋਵੇ, ਚੰਗੀ ਹੀ ਰਿਪੋਰਟ ਬਾਹਰ ਆਵੇ ਨਿਕਲ ਕੇ, ਕੁਛ ਗਲਤ ਨਾ ਹੋਵੇ, ਇਹਨਾਂ ਦੇ ਹੱਕ 'ਚ ਹੀ ਆਵੇ, ਉਹ ਵਾਪਸ ਲੈਣ ਪਰ ਆਪਦਾ ਨੋਟੀਫਿਕੇਸ਼ਨ ਜਿਹੜਾ ਹੈਗਾ ਉਵੇਂ 91 92 ਸੈਨੇਟਰ ਦੀ ਘੋਸ਼ਣਾ ਕਰ ਦੇਣਾ, ਦੂਰੀ ਵਾਰ VOTING ਕਰਾ ਦੇਣਾ। ਇੱਕ ਯਾਰ ਆਜ਼ਾਦ ਸਿਸਟਮ ਹੋਣਾ ਚਾਹੀਦਾ। ਵੈਸੇ ਤਾਂ ਹੈ ਆਪਣੀ ਪੰਜਾਬ ਦੀ ਇਹ ਯੂਨੀਵਰਸਿਟੀ, ਹੈ ਪੰਜਾਬ ਦੀ ਹੈ, ਆਪਾਂ ਕੀ ਕਰਾਉਣਾ ਸੰਦੂਕ ਤੋਂ, ਆਪਾਂ ਤਾਂ ਫੁਲਕਾਰੀ chandigarh ਤੇ ਪਾਉਣੀ ਹੈ 1984 ਵਾਲੇ ਸੰਤਾਂ ਵਾਲੇ ਮਤੇ ਤਹਿਤ ਨਾ। ਚਲੋ ਹੁਣ ਬਾਹਰਾਂ ਨਾ ਬੋਲਦਾ ਹੋਇਆ ਮਾਫੀ ਦਾ, ਜੇ ਗਲਤ ਮਲਤ ਬੋਲਿਆ ਹੋਵੇ ਦਾਸ ਨੂੰ ਮਾਫ ਕਰਿਓ।
ਬਾਈ ਜੀ, ਕੋਈ ਇੱਕ ਸਵਾਲ ਦਾ ਮੇਰੇ ਹੋਰ ਜਵਾਬ ਦੇ ਦਿਓ ਜਾਂਦੇ ਜਾਂਦੇ। ਆ ਜਾਓ ਵੀਰੇ, ਆ ਜਾ।
ਇਹਨੂੰ ਬੁਲਾ, ਇਹਨੂੰ ਬੁਲਾ,
ਤੁਸੀਂ ਗੱਲ ਕੀਤੀ ਸੀ 90 ਮੈਂਬਰ ਤੋਂ 31 ਦੀ, ਤੁਸੀਂ ਪੁੱਛਿਆ ਸੀ ਡਿਕਟੇਟਰਸ਼ਿਪ ਹਨਾ।
ਐ ਸਿੱਧਾ।
ਡਿਕਟੇਟਰ ਮੈਂ ਤੁਹਾਨੂੰ ਦੱਸਦਾ, ਤੁਸੀਂ ਆਪ ਦੱਸੋ ਡਿਕਟੇਟਰਸ਼ਿਪ ਹੈਗੀ ਹੈ ਕਿ ਨਾ। ਆਪਣੇ 90 91 ਮੈਂਬਰ ਤੋਂ 31 ਮੈਂਬਰ ਇਹਨਾਂ ਨੇ ਕਰਤੀ, ਉਹ ਜੋ 18 ਦੀ ਇਹ ਚੋਣ ਕਰਨਗੇ।
6 ਇਹਨਾਂ ਨੇ ਆਪਣੇ ਦੁਆਰਾ ਚੁਣਨੇ ਨੇ, ਠੀਕ ਆ। ਬਾਕੀ ਜਿਹੜੇ MP MLA ਵਗੈਰਾ ਹੋਣਗੇ, 7 ਉਹ ਹੋਣਗੇ, MP MLA ਇਹਨਾਂ ਦੇ ਆਪ ਹੋਣਗੇ, ਠੀਕ ਆ।
ਇਹਨਾਂ ਦਾ ਆਪਾਂ ਨੂੰ ਨਹੀਂ ਪਤਾ ਬੱਲੇ।
6 6 6 6 ਇਹਨਾਂ ਨੇ ਆਪ ਚੁਣਨੇ ਨੇ, 31 ਜਿਹੜੇ ਰਹਿ ਗਏ ਪਿੱਛੇ ਉਹ ਵੀ ਇਹਨਾਂ ਦੇ। ਸਾਰੀ ਤਾਂ ਸੈਂਟਰ ਦੇ ਥੱਲੇ ਆ ਗਈ ਇਹ। ਤੁਸੀਂ ਆਪ ਦੱਸੋ, 90 ਤੋਂ 31 ਕਰਕੇ ਡਿਕਟੇਟਰਸ਼ਿਪ ਨਹੀਂ ਰਹੀ, ਹੋਰ ਤਾਂ ਕੀ ਰਹਿ ਗਈ ਇਹ? ਪੁਆਧ ਦੇ ਮੈਂ ਪੁਆਧ ਕਾਂ ਬਈ, ਮੈਂ ਪੁਆਧੀ ਮਾਂ ਬੋਲਾਂਗਾ ਇਬ। ਪੁਆਧ ਮਾਂ ਮੈਂ ਕਹਿਣਾ ਚਾਹਾਂ ਯਾਰ ਵੀ ਪੁਆਧ ਕੇ ਪਿੰਡਾਂ ਪਾ ਇਹਨਾਂ ਨੇ 28 ਪਿੰਡਾਂ ਪਾ chandigarh ਬਣਾ ਲਿਆ, ਉਹ ਵੀ punjab ਦਾ। ਹਰਿਆਣਾ ਤੋਂ ਰਾਜਧਾਨੀ ਮੰਨਦਾ ਹੀ ਨਹੀਂ chandigarh ਨੂੰ ਆਪਾਂ, ਫਿਰ ਵੀ punjab ਦਾ ਨਾਮ ਬਦਨਾਮ। ਫਿਰ ਉਹ ਜਿਹੜੀ ਇੱਕ ਆਖਰੀ ਨਿਸ਼ਾਨੀ ਹੈ ਲਾਹੌਰ ਵਾਲੀ ਆਪਣੀ Panjab University, ਉਹ ਵੀ ਨੇ ਮੈਂਬਰ ਘਟਾ ਕੇ।
ਤੁਸੀਂ ਪੁਆਧੀ ਬੋਲੀ, ਕਿਤੇ ਨਾ ਕਿਤੇ ਪੁਆਧ ਦੇ ਲੋਕ ਆਪਣੀ ਬੋਲੀ ਬੋਲਣ ਦੇ ਵਿੱਚ ਸ਼ਰਮ ਕਰਦੇ ਨੇ, ਜਦ ਕਿ ਇਹ ਗੁਰੂ ਸਾਹਿਬ ਦੀ ਬੋਲੀ ਇਹੀ ਹੈ। ਆਪਾਂ ਕਹਿੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਾ ਕੀ, ਇਹ ਪੁਆਧ ਦੀ ਬੋਲੀ ਹੈ।
ਹਾਂਜੀ,
ਪੁਆਧੀ ਕਿਉਂ ਇਸ ਨੂੰ ਬੋਲਣ ਦੇ ਵਿੱਚ ਸ਼ਰਮ ਕਰਦੇ ਨੇ ਹੁਣ?
ਪਤਾ ਨਹੀਂ ਬਈ ਜਿਹੜੇ ਕਰਾਂ, ਇਹ ਤਾਂ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਆਪਣੇ ਗੁਰੂਆਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈਆਂ ਕਈ ਦਾ ਦਾ ਦੀ ਵੀ ਵਰਤਾਂ। ਮੈਂ ਤੁਹਾਨੂੰ ਨਹੀਂ ਨਹੀਂ ਹੈ ਤਾਂ ਕਾ ਹੈ, ਪਰ ਕਈ ਦਾ ਵਰਤਾਂ ਹਜੇ ਵੀ ਦਾ ਵਰਤਾਂ।
ਦਾ ਨਹੀਂ ਕਾ।
ਪਤਾ ਨਹੀਂ ਉਹਨਾਂ ਨੂੰ ਪਤਾ ਨਹੀਂ ਕਿਆ ਭੁੱਲ ਚੁੱਕ ਉਹਨਾਂ ਤੇ ਹੋਈ ਵੀ ਹੈ। ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗਾ, ਕਿਆ ਇਸ ਮਾ ਸ਼ਰਮ ਹੈ? ਆਪਣੀ ਬੋਲੀ ਹੈ ਉਹ, ਇਸ ਤੇ ਨਹੀਂ ਸ਼ਰਮ ਕਰਨੀ ਚਾਹੀਦੀ। ਜਿਹੜੇ ਜਿੱਥੇ ਉਹ ਐਡਾ ਸ਼ਹਿਰ ਬਸ ਗਿਆ ਪੁਆਧ ਪਾ, ਉਹ ਬੋਲੀ ਤੇ ਕੀ ਸ਼ਰਮ? ਆਪਣੀ ਬੋਲੀ ਹੈ ਉਹ, ਮਾਣ ਵਾਲੀ ਬੋਲੀ ਹੈ, ਇਸ ਤੇ ਨਹੀਂ ਸ਼ਰਮ ਕਰਨੀ ਚਾਹੀਦੀ। ਚੜ੍ਹਦੀ ਕਲਾ ਮਾ ਰਹਿ ਕੇ ਬੋਲਣੀ ਚਾਹੀਦੀ ਹੈ। ਮੈਂ ਤੁਹਾਨੂੰ ਕਹਿਣਾ ਚਾਹਾਂਗਾ ਬਾਈ, ਮੈਂ ਤਾਂ ਉਹੀ ਕਹਿ ਰਿਹਾ, ਜੇ 90 ਤੇ 31 ਮੈਂਬਰ ਹੋਏਗੇ ਨਾ, ਸਾਰੀ ਇਸਕੇ ਹੇਠਾਂ ਆ ਜਾਏਗੀ ਯੂਨੀਵਰਸਿਟੀ ਸੈਂਟਰ ਕੇ। Punjab ਕੀ ਤਾਂ ਰਹਿਣੇ ਕੀ ਨਿਕਲਾ ਨਾਮ ਰਹਿ ਜਾਏਗਾ। ਆने ਵਾਲੇ ਟਾਈਮ ਮਾ ਨਾਮ ਵੀ ਨਾ ਚੇਂਜ ਕਰ ਦੇਣਾ। ਹੌਲੀ ਹੌਲੀ ਸਰਕਾਰ ਲਿਆਣੇ ਚਾਹਾਂ ਆਪਣੀ ਨੇ, ਉਹ ਸਟੂਡੈਂਟਾਂ ਨੇ ਆਣ ਨਹੀਂ ਦੇਣੀ। ਉਹ ਮੇਨ ਜੜ ਤਾਂ ਬਈ ਉਹ ਹੈ, ਜਦ ਆਪਣਾ 2011-12 ਮਾ ਮਾਲਵਿੰਦਰ ਸਿੰਘ ਜਿਹੜੇ ਕੰਗ ਦੇ, ਉਹਨਾਂ ਨੇ ਆਖਰੀ ਹਾਜ਼ਰੀ ਲਾਈ ਤੀ। ਨਾ ਹੀ ਕੈਪਟਨ ਅਮਰਿੰਦਰ ਸਿੰਘ ਨੇ ਲਾਈ ਹੈ, ਨਾ ਹੀ ਕਿਸੇ ਹੋਰ ਨੇ ਲਾਈ ਹੈ। ਜੇ ਉਹਨਾਂ ਨੇ ਹਾਜ਼ਰੀ ਨਹੀਂ ਲਾਈ ਤਾਂ BJP ਵਾਲਿਆਂ ਨੇ ਕਬਜ਼ਾ ਕਰਿਆ, ਸਾਈਨ ਕਰਕੇ ਆਪਣੇ ਆਧਾਰ ਕਰ ਲਿਓ। ਜੇ ਜਦ ਹਾਜ਼ਰੀ ਲੱਗੀ ਵੀ ਹੁੰਦੀ ਆ, ਅੱਜ ਸਟੂਡੈਂਟ ਕਿਉਂ ਰੁਲਦੇ ਹੋ ਰਹੇ ਧਰਨਿਆਂ ਪਾ? ਕਾਹਤੇ ਰੁਲਦੇ? ਕਿਤੇ ਨਹੀਂ ਰੁਲਨੇ ਦੇ।
ਸਰਕਾਰ ਕਿਤੇ ਨਾ ਕਿਤੇ ਗੈਰ ਹਾਜ਼ਰ ਰਹੀ ਸੈਟਿੰਗ ਸੈਨੇਟ ਦੀਆਂ ਮੀਟਿੰਗਾਂ 'ਚੋਂ।
ਕਿਤੇ ਨਾ ਕਿਤੇ ਨਹੀਂ ਬਈ, ਸਾਰੇ ਕਿਤੇ ਹੀ ਰਹੀ। ਬਾਅਦ ਮਾ ਲੜਨੇ ਨੂੰ ਮਰਨੇ ਨੂੰ ਸਟੂਡੈਂਟ ਰਹਿ ਜੀ ਐ, ਸਾਰਾ ਕਿਸਾਨ ਰਹਿ ਜੀ ਐ, ਜਵਾਨ ਰਹਿ ਜੀ ਐ।
ਵਾਹਿਗੁਰੂ ਜੀ ਕੀ
ਇਸ ਕਰਕੇ ਸੈਂਟਰ ਸਰਕਾਰ ਕੇ ਠਾਏ ਉਹ ਦੇਣੀ ਨਹੀਂ ਚਾਹੁੰਦੇ। ਆਖਰੀ ਨਿਸ਼ਾਨੀ ਹੈ ਉਹ ਆਪਣਾ ਲਾਹੌਰ ਕੈਂਪਸ ਹੈ ਇਸਕਾ ਮੇਨ। ਉਹਦੇ ਬਾਅਦ ਸ਼ਿਮਲਾ ਆਇਆ, ਸੋਲਨ ਆਇਆ, ਫਿਰ ਉੱਥੇ ਆਇਆ ਆਪਣਾ ਮੁਕਤਸਰ ਸਾਹਿਬ, ਹੁਸ਼ਿਆਰ ਸਾਹਿਬ ਨਾ ਹੁਸ਼ਿਆਰਪੁਰ, ਉਹਦੇ ਬਾਅਦ ਉਰੇ ਆਇਆ। ਇਹ ਗੋਰੇ ਤਾਂ ਸ਼ਰੇਆਮ ਮੁੱਕਰ ਗਏ ਤੇ ਕਹਿੰਦੇ ਮਾਨੇ ਨਹੀਂ ਪੈਸੇ ਲਾਉਂਦੇ ਹੈਗੇ ਯੂਨੀਵਰਸਿਟੀ ਵਾ।
ਪੈਸੇ ਤੋਂ ਸਰਦਾਰਾਂ ਕੇ ਆ punjab ਕੇ।
ਅਬ ਮਾਰੇ ਆਪਣੇ ਬਜ਼ੁਰਗਾਂ ਨੇ, punjab ਕੇ ਪੁਆਧ ਕੇ ਵਾਲਿਆਂ ਨੇ ਗਰਾਹੀ ਇਕੱਠੀ ਢਾਲ ਕਹਿੰਦੇ ਆ ਜਿਸ ਨੂੰ, ਉਹ ਇਕੱਠੀ ਕਰਕੇ ਉਹ ਯੂਨੀਵਰਸਿਟੀ ਬਣਾਈ ਹੈ। ਇਹਨੂੰ ਹੱਥ ਮੱਥੇ ਕਿਸ ਤਰ੍ਹਾਂ ਜਾਣ ਦੇ ਦਿਆਂ ਬਾਈ? ਇਹ ਤਾਂ ਨਹੀਂ ਜਾਣ ਦੇ ਸਕਦੇ ਆਪਾਂ, ਇਹ ਤਾਂ ਆਪਣੀ ਹੈ। ਇਹ ਤਾਂ ਇਬ ਉਹਨਾਂ ਨੇ ਨਿਊ ਤਾਂ ਕਹਿ ਦਿਆ ਵੀ ਮੈਂਬਰ 90 91 ਹੀ ਰਹੇਂਗੇ ਬਾਈ, ਜਦ ਤੱਕ ਉਹ ਐਲਾਨ ਨਹੀਂ ਆਉਂਦਾ ਵੀ ਜਦ ਤੱਕ ਵੋਟਾਂ ਨਹੀਂ ਹੁੰਦੀਆਂ, ਇਲੈਕਸ਼ਨ ਕੀ ਡੇਟ ਨਹੀਂ ਐਲਾਨ ਕਰਦੇ, ਲਿਖਤੀ ਰੂਪ ਮਾ ਦਿੰਦੇ ਨਹੀਂ, ਐਲਾਨ ਨਹੀਂ ਕਰਦੇ, ਜਦ ਤੱਕ ਨਹੀਂ ਉਹ ਮੋਰਚਾ ਖਤਮ ਹੁੰਦਾ।
ਕਿੱਥੇ ਦੇਖਦੇ ਹੋ ਸੈਂਟਰ ਸਰਕਾਰ ਬਾਰ-ਬਾਰ ਪੰਜਾਬ ਨੂੰ ਢਾਹ ਲਾ ਰਹੀ ਹੈ? ਕਿਤੇ ਨਾ ਕਿਤੇ ਪਹਿਲਾਂ ਕਿਸਾਨੀ ਅੰਦੋਲਨ ਦੇ ਵੇਲੇ ਕਾਲੇ ਕਾਨੂੰਨ ਆਏ, ਫਿਰ BBMB ਚੋਂ ਹੱਕ ਖਤਮ ਕਰਿਆ ਪੰਜਾਬ ਦਾ, ਫਿਰ ਕਿਤੇ ਨਾ ਕਿਤੇ ਲੈਂਡ ਪੂਲਿੰਗ ਵੀ ਆਈ, ਚਾਹੇ ਉਹ ਪੰਜਾਬ ਸਰਕਾਰ ਹੀ ਲੈ ਕੇ ਆਈ। ਹੁਣ ਯੂਨੀਵਰਸਿਟੀ ਦਾ ਮੁੱਦਾ, ਸੈਂਟਰ ਹਿਲਾ ਕੇ ਹਲੂਣ ਕੇ ਦੇਖ ਰਿਹਾ ਪੰਜਾਬ ਨੂੰ।
ਸੈਂਟਰ ਬਾਈ ਉਹ ਜਿਹੜੀ ਸਾਜ਼ਿਸ਼ਾਂ ਇਹ ਉਹ ਹਿਲਾਣੇ ਵਾਸਤੇ ਹੀ ਹੋ ਰਹੀਆਂ, ਪੰਜਾਬ ਨੂੰ ਖਤਮ ਕਰਨੇ ਵਾਸਤੇ ਹੀ ਹੋ ਰਿਹਾ। ਬਾਈ ਨੇ ਗੱਲ ਕਰੀ ਹੈ ਨਸ਼ਾ, ਨਸ਼ਾ ਕਦੇ ਨਹੀਂ ਮੰਗਾਉਂਦੇ, ਜੇ ਨਸ਼ਾ ਮੰਗਾ ਦੇ ਫਿਰ ਤਾਂ ਪੰਜਾਬ ਸੁਧਰ ਜੇਗਾ ਨਾ। ਧਰਨੇ
ਨਹੀਂ, ਪੰਜਾਬ ਸਰਕਾਰ ਦਾ ਤਾਂ ਕਹਿਣਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਅਸੀਂ ਚਲਾਈ, ਨਸ਼ਾ ਖਤਮ ਕਰਤਾ ਪੰਜਾਬ ਚੋਂ।
ਬਾਈ ਜੇ ਉਸਕਾ ਰਿਜ਼ਲਟ ਕਿੱਥੇ ਬਾਈ, ਰਿਜ਼ਲਟ ਕਿੱਥੇ ਉਸਕਾ? ਰਿਜ਼ਲਟ ਤਾਂ ਨਹੀਂ ਰਿਹਾ। ਕਾਹਤੇ ਰੁਲਣਾ ਪੈ ਰਿਹਾ ਧਰਨਿਆਂ ਪਾ? ਜਿੱਥੇ ਬੱਚੇ ਯੂਨੀਵਰਸਿਟੀ ਮਾ ਪੜ੍ਹਨਾ ਮਾ, ਉੱਥੇ ਧਰਨੇ ਕਾਹਤੇ ਲਾਣੇ ਪੈ ਰਹੇ ਆ? ਛੁੱਟੀਆਂ ਕਾਹਤੇ ਹੋ ਰਹੀਆਂ? ਲਾਇਬ੍ਰੇਰੀਆਂ ਬੰਦ ਕਾਹਤੇ ਹੋ ਰਹੀਆਂ, ਜਿਹੜੀਆਂ ਕਦੀ ਹੁੰਦੀਆਂ ਨਹੀਂ ਹੈਗੀਆਂ? ਜਿੱਥੇ ਬੈਠ ਕੇ ਜਵਾਕ ਤਿਆਰੀ ਕਰਾਂ, ਜਿਹੜੀਆਂ ਅੱਜ ਤੱਕ ਹੁੰਦੀਆਂ ਨਹੀਂ ਹੈਗੀਆਂ, ਉਹ ਲਾਇਬ੍ਰੇਰੀਆਂ ਬੰਦ ਹੋਣ ਲੱਗੀਆਂ। ਇੰਨੇ ਤਕੜੇ ਧਰਨੇ ਲੱਗਣ ਲੱਗੇ, ਗੇਟ ਬੰਦ ਕਰਨ ਲੱਗੇ। ਟੈਰਰਿਸਟ ਹੈ ਨੇ, ਆਤੰਕਵਾਦੀ ਆ, ਆਤੰਕਵਾਦੀ ਤਾਂ ਨਹੀਂ ਹੈਗੇ, ਇੰਨਾ ਤਕੜਾ ਸਿਸਟਮ ਕਾਹਤੇ ਕਰਿਆ ਵਾ? ਵਿਦਿਆਰਥੀ ਹੈ, ਆਤੰਕਵਾਦੀ ਨਹੀਂ ਹੈਗਾ। ਇਹ ਸੈਂਟਰ ਸਰਕਾਰ ਨੂੰ ਪਤਾ ਨਹੀਂ ਕਦ ਸਮਝ ਆਏਗਾ ਵੀ ਪੰਜਾਬ ਕੀ ਪੁਲਿਸ ਪੰਜਾਬ ਕੇ ਵਿਦਿਆਰਥੀਆਂ ਨੂੰ protest ਕਰਨੇ ਤੇ ਰੋਕ ਰਹੀ ਹੈ, ਉਹ ਵੀ ਪੀਸਫੁਲ protest. ਮੈਨੂਪਲੇਟ ਕਰਨੇ ਨੂੰ ਫਿਰ ਰਹੀ ਹੈ ਫਿਊਚਰ ਵੋਟਰਾਂ ਨੂੰ ਵੀ ਆ ਅੱਗੇ ਜਾ ਕੇ ਉਹ ਨਾ ਹੋ ਜਾਏ ਆਪਣੇ ਹਿੰਦੂ। ਉਰੇ ਜੇ ਬਾਈ 100% ਸਟੂਡੈਂਟ ਮਤੇ 30% ਸਿੱਖ ਹੈ ਉਰੇ, ਬਾਕੀ ਹਿੰਦੂ ਹੈ, ਮੁਸਲਮਾਨ ਹੈ, ਜਿਹੜੇ ਵੀ ਹੈ, ਹਨਾ ਬਾਈ। ਇਹ ਉਹ ਮੈਨੂਪਲੇਟ ਕਰਨੇ ਨੂੰ ਫਿਰਾਂ ਜਿਹੜੇ ਫਿਊਚਰ ਵੋਟਰ ਹੈ। ਜੇ ਆ ਗਈ BJP, ਉਹ ਤਾਂ ਪਹਿਲਾਂ ਹੀ ਉਹਨਾਂ ਵਾਸਤੇ ਜਮੀ ਸੌਖਾ ਕੰਮ ਹੈ, ਸਿੱਖਾਂ ਨੂੰ ਨਾ ਦੱਬਣੇ ਨੂੰ ਫਿਰਾਂ। ਪਰ ਇਹਨਾਂ ਨੂੰ ਇੱਕ ਗੱਲ ਸਮਝ ਆਣੀ ਚਾਹੀਦੀ ਹੈ, ਨਿਉ ਨਹੀਂ ਦੱਬਦੇ ਹੈਗੇ। ਪੰਜਾਬ ਦਾ ਯੂਥ ਹੈ, ਪੰਜਾਬ ਦਾ ਬਜ਼ੁਰਗ ਹੈ, ਸਾਰੇ ਇੱਕ ਜੁੱਟ ਹੋ ਕੇ ਖੜੇ ਹੈ। ਫਤਿਹ ਹੈ, ਸਾਰਾ ਕੰਮ ਫਤਿਹ ਹੋਇਆ ਪਿਆ। ਚੜ੍ਹਦੀ ਕਲਾ।
ਮੋਰਚਾ ਫਤਿਹ ਕਰੋਗੇ?
ਦਿੱਲੀ ਹੋਇਆ, ਸ਼ੰਭੂ ਖਨੌਰੀ ਇਹਨਾਂ ਨੇ ਸਾਜ਼ਿਸ਼ ਰਚੀ, ਉਰੇ ਵੀ ਫਤਿਹ ਹੋਏਗਾ।
ਹਾਂ,
ਚੜ੍ਹਦੀ ਕਲਾ ਬਈ, ਫਤਿਹ ਹੋਏਗਾ, ਜ਼ਰੂਰ ਹੋਏਗਾ, ਟਾਈਮ ਲੱਗੇਗਾ, ਫਤਿਹ ਹੋਏਗਾ।
ਤਾਂ ਬਾਈ ਬਹੁਤ ਬਹੁਤ ਧੰਨਵਾਦ ਤੇਰਾ ਸਮਾਂ ਦੇਣ ਲਈ। ਨਾਮ ਦੱਸ ਦੀ ਯਾਰ ਇੱਕ ਵਾਰੀ, ਤੇਰਾ ਨਾਮ ਕੀ?
ਬਾਈ ਮੇਰਾ ਨਾਮ ਗੁਰਕਿਰਤ ਸਿੰਘ ਪੰਗੂ।
ਹਾਂ, ਕਿੱਥੋਂ ਹੈ ਬਾਈ, ਕਿਹੜਾ ਸ਼ਹਿਰ ਹੈ?
ਆਪਾਂ ਬਾਈ ਸ਼ਹਿਰ ਆਪਣਾ ਰਾਜਪੁਰਾ, ਪਿੰਡ ਮੰਡੋਲੀ।
ਤਾਂ ਬਾਈ ਬਹੁਤ ਬਹੁਤ ਧੰਨਵਾਦ। ਕੈਮਰਾ ਪਰਸਨ ਰਣਵੀਰ ਦੇ ਨਾਲ ਮੈਂ arundeep singh, Panjab University chandigarh. ਧੰਨਵਾਦ।